ਫਗਵਾੜਾ ਦੇ ਮੁਹੱਲਾ ਮੋਤੀ ਬਾਜ਼ਾਰ ਵਿੱਚ ਹੋਇਆ ਚਮਤਕਾਰ, ਕੰਧ ਵਿੱਚੋਂ ਨਿਕਲਿਆ ਸ਼ਹਿਦ, ਭਗਤਾਂ ਵਿੱਚ ਬਣਿਆ ਖੁਸ਼ੀ ਦਾ ਮਾਹੌਲ, ਦੂਰੋਂ ਦੂਰੋਂ ਭਗਤ ਮੱਥਾ ਟੇਕਣ ਲਈ ਪਹੁੰਚੇ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਪਤਾ ਹੀ ਜਿੱਥੇ ਤੁਸੀਂ ਹੱਥ ਲਵਾਉਂਗੇ ਉਹ ਬੰਦ ਹੋ ਜਾਣਾ।
ਏਦਾਂ ਨਹੀਂ ਟੱਚ ਨਹੀਂ ਕਰਨਾ।
ਅੱਛਾ,
ਕੱਲੇ ਕੱਲੇ ਮਤਲਬ ਜਿੱਥੇ ਮਤਲਬ ਕਿ ਹੁਣ ਜੋ ਉਪਰਾ ਬੰਦਾ ਹੱਥ ਲਾਉਂਦਾ ਨਾ ਤੇ ਉਹ ਬੰਦ ਹੋ ਜਾਂਦਾ, ਉਹ ਦੂਜੇ ਪਾਸੇ ਸ਼ੁਰੂ ਹੋ ਜਾਂਦਾ।
ਆ ਇੱਧਰ ਦੇਖ ਲਓ, ਇੱਧਰ ਆ ਜਾਓ।
ਇਹ ਤਾਂ ਬਿਲਕੁਲ ਤਾਜ਼ਾ।
ਆਹ ਦੇਖੋ, ਇੱਧਰ ਪਲੇਟ ਵਿੱਚ ਆਈ ਹੋਈ ਸ਼ਾਇਦ।
ਉਹ ਵੀ ਉਹ ਤਾਜ਼ਾ।
ਇੱਧਰ ਧਿਆਨ ਮਾਰੋ, ਇਹਦੇ ਵਿੱਚ ਪਲੇਟ ਦੇ ਵਿੱਚ ਦੇਖੋ ਜੀ।
ਵਾਹ ਬਈ ਵਾਹ।
ਇਹ
ਜੈ ਗੁਰੂ ਜੀ।
ਜੈ ਗੁਰੂ ਜੀ, ਜੈ ਗੁਰੂ ਜੀ,
ਤੁਸੀਂ ਪਲੇਟਾਂ ਲਾਈਆਂ ਹੋਈਆਂ ਕਿ ਥੱਲੇ
ਹਾਂਜੀ,
ਜੈ ਗੁਰੂ ਜੀ,
ਵੇਸਟ ਨਾ ਹੋਵੇ, ਪੈਰਾਂ 'ਚ ਨਾ ਆਵੇ।
ਥੱਲੇ ਹਾਂ ਵੇਸਟ ਨਾ ਹੋਵੇ। ਹਾਂਜੀ ਹਾਂਜੀ,
ਜੈ ਗੁਰੂ ਜੀ, ਜੈ ਗੁਰੂ ਜੀ,
ਭਾਈ ਪੈਰਾਂ 'ਚ ਤਾਂ ਕੀੜੀਆਂ ਚੜ੍ਹਨ ਲੱਗ ਪੈਂਦੀਆਂ, ਇਕੱਠਾ ਕਰਨਾ ਪੈਂਦਾ ਨਾ, ਇਕੱਠਾ ਕਰਾਂਗੇ ਤਾਂ ਹੀ ਪ੍ਰਸ਼ਾਦ
ਕੀੜੀਆਂ ਚੜਦੀਆਂ ਪਈਆਂ ਵਾ।
ਜੈ ਗੁਰੂ ਜੀ, ਜੈ ਗੁਰੂ ਜੀ,
ਦੇਵਾਂਗੇ।
ਜੈ ਗੁਰੂ ਜੀ,
ਆਹ ਦੇਖੋ ਇੱਧਰ,
ਸ਼ੁਕਰਾਨਾ ਗੁਰੂ।
ਆਹ ਦੇਖੋ ਭਾਈ,
ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ।
ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ।
ਆਹ ਪਾਈਪ ਲਾ ਦਵਾਂ ਮੈਂ?
ਲਾ ਦੋ, ਲਾ ਦੋ, ਕੋਈ ਨਹੀਂ।
ਆ ਪੈਪ ਲਾ ਦੇ।
ਜੈ ਗੁਰੂ ਜੀ।
ਜੈ ਗੁਰੂ ਜੀ, ਜੈ ਗੁਰੂ ਜੀ।
ਨਹੀਂ ਜੀ ਨਹੀਂ, ਕਿਸੇ ਨੇ ਟੱਚ ਨਹੀਂ ਕਰਨਾ,
ਟੱਚ ਕਰੂੰਗੇ ਉਹ ਖਤਮ ਹੋ ਜਾਂਦਾ ਪ੍ਰਸ਼ਾਦ, ਤੁਹਾਨੂੰ ਦੇ ਦਾਂਗੇ। ਚਲੋ ਪ੍ਰਸ਼ਾਦ
ਕਿਸੇ ਨੇ ਟੱਚ ਨਹੀਂ ਕਰਨਾ।
ਪ੍ਰਸ਼ਾਦ ਤਾਂ ਮਿਲ ਜੂਗਾ, ਹੈਗਾ ਆ।
ਦੇਵਾਂਗੇ, ਪ੍ਰਸ਼ਾਦ ਦੇ ਉਹਦੇ ਵਿੱਚ ਵੀ ਤੇ ਇਕੱਠਾ ਕਰਕੇ ਦੇ ਦੇ ਰਹੇ ਆ ਜੀ ਦੇ।
ਤੁਹਾਨੂੰ ਸਭ ਨੂੰ ਜਲ ਪ੍ਰਸ਼ਾਦ ਮਿਲਿਆ, ਇਹਦੇ ਵਿੱਚ ਸ਼ਹਿਦ ਪਾ ਕੇ ਦਿੱਤਾ ਹੋਇਆ ਸਾਰਿਆਂ ਨੂੰ ਜੀ। ਠੀਕ ਹੈ ਜੀ। ਕਿਸੇ ਨੇ ਟੱਚ ਨਹੀਂ ਕਰਨਾ।
ਜਲ ਪ੍ਰਸ਼ਾਦ ਚ ਸ਼ਹਿਦ ਪਾਇਆ ਹੈ।
ਚਲੋ ਸੰਗਤ ਜੀ ਬੈਠ ਜਾਓ।
ਜੈ ਗੁਰੂ ਜੀ, ਜੈ ਗੁਰੂ ਜੀ,
ਜੈ ਗੁਰੂ ਜੀ। ਚਲੋ ਸੰਗਤ ਜੀ ਬੈਠ ਜਾਓ ਸਾਰੇ।
ਜੈ ਗੁਰੂ ਜੀ,
ਬਾਥਰੂਮ ਹੁਣ ਸ਼ੁਰੂ ਹੋਈ ਹੈ।
ਨਹੀਂ, ਇਹ ਕੱਲ ਦੀ ਕੱਲ ਦੀ
ਜੈ ਗੁਰੂ।
ਆਇਓ ਮਾੜੇ ਜਿਹੇ ਪਿੱਛੇ ਨੂੰ ਆਇਓ।
ਹੈ, ਪਰਸੋਂ ਦੀ ਹੈ ਜੀ, ਪਰਸੋਂ। ਹਾਂਜੀ,
ਪਤਾ ਲੱਗਾ? ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਤਾਂ ਪਤਾ ਆਪਣੇ ਆਪ ਲੱਗ ਰਿਹਾ ਜੀ, ਪਤਾ ਤੁਹਾਡੇ ਸਾਹਮਣੇ ਹੈ।
ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਹੁੰਦਾ ਤਾਜ਼ਾ ਹੀ ਆ ਤਾਂ।
ਸਹੀ ਗੱਲ।
ਜੈ ਗੁਰੂ ਜੀ, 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 ਜੈ ਗੁਰੂ ਜੀ।
ਉਹ ਕਿੱਥੇ ਗਏ ਸਾਰੇ? ਉੱਠ ਗਏ ਲੈ, ਸਾਰੇ ਚਲੇ ਗਏ।
ਹੈਂ, ਕੋਈ ਨਹੀਂ, ਕੋਈ ਨਹੀਂ, ਇੱਥੇ ਹੀ ਹੈ ਸਾਰੇ, ਉੱਥੇ ਅੰਦਰ ਹੀ
ਬੁਲਾ ਲਿਓ, ਬੁਲਾ ਲਿਓ।
ਮਾੜੇ ਜਿਹਾ ਸੰਗਤ ਤੁੰਗਤ ਬਿਠਾਓ, ਮਾੜੀ ਜੀ ਬਿਠਾ ਦਿਓ।
ਸਾਰੇ।
ਜੈ ਗੁਰੂ ਜੀ।
ਲਾਈਟ ਹੈਗੀ ਹੋਰ?
ਲਾਈਟ ਜਗਾ ਦਿੰਦੇ ਆ।
ਹਾਂਜੀ, ਬਟਾਓ ਮਾਰੋ ਇੱਕ ਬਾਈਕ ਬਾਈਕ ਗੱਡੀ ਨਾਲ ਪਾਈ ਜਾਓ,
ਵਿੱਕੀ, ਲਾਈਟ ਜਗਾ ਇੱਧਰਲੀ, ਇੱਧਰ ਸੱਚਾ ਨਹੀਂ,
ਹਾਂਜੀ, 2 ਮਿੰਟ ਬੈਠੋ। ਹਾਂਜੀ, ਬੈਠ ਜਾਓ ਜੀ, ਬੈਠ ਜਾਓ।
ਉਹਦੇ 5 ਮਿੰਟ ਸਾਰੇ ਪਾਈ ਜਾਓ, 5 ਮਿੰਟ। ਇਹ ਪਰ ਸਹੀ ਹੋਇਆ।
ਇੱਥੇ ਬੈਠ ਜਾਓ ਸਾਰੇ ਜਣੇ। ਜੈ ਗੁਰੂ ਜੀ।
ਲੋ ਗੱਦੀ ਤੇ ਨਾ ਚੜ, ਗੱਦੀ ਤੇ ਨਾ ਚੜ, ਗੱਦੀ ਤੇ ਨਾ ਚੜ, ਗੱਦੀ ਤੇ ਨਾ ਚੜ, ਗੱਦੀ ਤੇ ਨਾ ਚੜ ਬਹੂ।
ਇਹ ਸੋਫਾ ਨੋਰਮਲ ਨਹੀਂ ਹੈਗਾ, ਗੱਦੀ ਹੈ।
ਨਹੀਂ ਨਹੀਂ, ਨਾਰਮਲ ਨਹੀਂ, ਗੱਦੀ ਇੱਕ
ਨਹੀਂ ਨਹੀਂ, ਗੱਦੀ ਹੈ ਇਹ।
ਪਹਿਲਾਂ ਮੈਨੂੰ ਪ੍ਰਸ਼ਾਦ ਪਿਆ ਉੱਥੇ।
ਪ੍ਰਸ਼ਾਦ ਪ੍ਰਸ਼ਾਦ ਪਿਆ ਹੈ ਨਾ ਗੱਦੀ।
ਹਾਂਜੀ ਜੀ।
ਇਹ ਤਾਂ ਪਰਸੋਂ ਦੀ ਵਰਸ਼ਾ ਹੋ ਰਹੀ ਆ।
ਪਰਮਾਨੀ ਨੇ ਦੱਸਿਆ ਮੈਨੂੰ ਤਾਂ ਹੁਣ।
ਮੈਂ ਤੈਨੂੰ ਦੱਸਣ ਚੱਲਾ ਸੀ, ਮੈਂ ਕਿਹਾ ਤੂੰ ਮਜ਼ਾਕ ਸਮਝਿਆ ਨਾ।
ਨਹੀਂ ਨਹੀਂ, ਮਜ਼ਾਕ ਆ, ਜਿਹੜੀ ਚੀਜ਼ ਅੱਖਾਂ ਦੇ ਸਾਹਮਣੇ ਆ, ਉਹ ਥੋੜਾ ਮਜ਼ਾਕ ਹੁੰਦਾ।
ਮੈਂ ਤੈਨੂੰ ਦੱਸਣ ਚੱਲਾ ਸੀ ਕੱਲ ਹੀ, ਮੈਂ ਕਿਹਾ ਬਣਾ ਵੀਡੀਓ ਭੇਜ।
ਭਾਜੀ ਉੱਧਰ ਚਲੋ ਹੁਣ ਬੈਠੋ ਮਾੜਾ ਜਿਹਾ ਸਾਰਿਆਂ ਨੇ, ਕੋਈ ਬੋਲਣ ਵਾਲਾ ਬੰਦਾ ਚਾਹੀਦਾ ਹੁਣ ਇੱਕ ਬੰਦਾ ਮੈਨੂੰ ਜਿਹੜਾ ਸਾਰਾ ਕੁਝ ਦੱਸ ਸਕੇ।
ਵੀ ਹਾਂ, ਵਿੱਕੀ ਦੱਸੋ, ਵਿੱਕੀ ਉਹ ਤੇ ਕਾਕਾ ਹੌਲੀ ਬੋਲੀ ਜਰਾ।
ਲਓ ਸੰਗਤ ਜੀ, ਗੁਰੂ ਜੀ ਦੇ ਇੱਕ ਹੋਰ ਲਾਈਵ ਦਰਸ਼ਨ ਕਰੋ। ਕੋਠੇ ਸਟੋਰ ਰੂਮ ਵਾਲੇ 'ਚ ਜਿਹੜਾ ਸਟੋਰ ਬਣਾਇਆ ਹੋਇਆ ਹੈ, ਉਹਦੇ ਵਿੱਚ ਵੀ ਗੁਰੂ ਜੀ ਨੇ ਦਰਸ਼ਨ ਦਿੱਤੇ ਆ। ਗੁਰੂ ਜੀ ਕਹਿੰਦੇ ਮੈਂ ਤੁਹਾਡੇ ਅੰਗ ਅੰਗ ਦੇ ਵਿੱਚ ਆ। ਲਓ ਗੁਰੂ ਜੀ ਦੀ ਕਿਰਪਾ ਹੋ ਗਈ ਹੋਰ, ਅਪਾਰ ਕਿਰਪਾ ਗੁਰੂ ਜੀ ਦੀ। ਜੈ ਗੁਰੂ ਜੀ, ਜੈ ਗੁਰੂ ਜੀ। ਇੱਧਰ ਵੀ ਗੁਰੂ ਜੀ ਨੇ ਅਪਾਰ ਕਿਰਪਾ ਕੀਤੀ ਦੋਨੋਂ ਪਾਸੇ।
ਕੱਲ ਸੈਂਡ ਕਰੀ ਫਿਰ ਮੈਨੂੰ।
ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ।
ਤੇਰੇ ਤੇ ਸਤਿਗੁਰ ਮੈਨੂੰ ਮਾਣ, ਮਾਣ ਮੈਨੂੰ ਤੇਰੇ ਤੇ। ਤੂੰ ਹੀ ਮੇਰਾ ਰਾਮ ਤੇ ਤੂੰ ਹੀ ਮੇਰਾ ਸ਼ਾਮ ਹੈ, ਤੂੰ ਹੀ ਮੇਰਾ ਰਾਮ ਤੇ ਤੂੰ ਹੀ ਮੇਰਾ ਸ਼ਾਮ ਹੈ, ਤੂੰ ਹੀ ਮੇਰਾ ਰਾਮ, ਤੂੰ ਹੀ ਮੇਰਾ ਸ਼ਾਮ ਹੈ, ਤੂੰ ਹੀ ਮੇਰਾ ਰਾਮ ਤੇ ਤੂੰ ਹੀ ਮੇਰਾ ਸ਼ਾਮ ਹੈ, ਤੂੰ ਹੀ ਮੇਰਾ ਸ਼ੰਕਰ ਭਗਵਾਨ। ਤੇਰੇ ਤੇ ਸਤਿਗੁਰ ਮੈਨੂੰ ਮਾਣ।
ਹਾਂਜੀ।
ਇਹ ਜਿਹੜੀ ਸ਼ਹਿਦ ਵਰਸ਼ਾ ਬੁੱਧਵਾਰ ਦੁਪਹਿਰ ਤੋਂ ਸ਼ੁਰੂ ਆ, ਅੱਜ ਸ਼ੁੱਕਰਵਾਰ ਹੋ ਗਿਆ ਤੇ 2-3 ਦਿਨ ਹੋ ਗਏ ਰੈਗੂਲਰ ਚੱਲ ਰਹੀ ਆ। ਕਿਤੇ ਸਟਾਪ ਹੋ ਜਾਂਦੀ ਆ, ਚੱਲ ਰਹੀ ਆ। ਇਹ ਬਾਥਰੂਮ 'ਚ ਜਿੱਥੇ ਵੀ ਹਰ ਕਮਰੇ 'ਚੋਂ, ਹਰ ਦੀਵਾਰਾਂ ਤੋਂ, ਬਾਥਰੂਮ 'ਚ ਸਾਰੇ ਪਾਸੇ ਵੀ ਪ੍ਰੋਪਰ ਸ਼ਹਿਦ ਵਰਸ਼ਾ ਹੋਈ ਆ। ਇਹ ਗੁਰੂ ਜੀ ਸ਼ਹਿਦ ਦੇ ਰੂਪ 'ਚ ਪ੍ਰਸ਼ਾਦ ਦਿੱਤਾ ਜਾ ਰਿਹਾ।
ਇਹ ਸ਼ਹਿਦ ਵਰਸ਼ਾ ਕਿੱਥੇ ਹੋਈ ਹੈ, ਕਿਹਨਾਂ ਦੇ ਘਰ ਵਿੱਚ ਹੋਈ ਹੈ ਇਹ?
ਰੋਹਿਤ ਸੂਦ ਜੀ ਦਾ, ਪ੍ਰਵੀਨ ਆਂਟੀ ਦਾ ਘਰ ਆ, ਇਲਾਵਾ ਮਹੱਲੇ ਦੇ ਵਿੱਚ ਘਰ ਹੈ ਜੀ, ਅਗਲੀ ਉੱਤਰੀ ਮਹੱਲੇ ਦੇ।
ਤੇ ਤੁਸੀਂ ਕਿਸ ਤਰ੍ਹਾਂ ਮਤਲਬ ਇਹਨੂੰ ਮਤਲਬ ਕਰ ਰਹੇ ਹੋ?
ਇਹ ਗੁਰੂ ਜੀ ਦੇ ਚਮਤਕਾਰ ਆ ਜੀ, ਇਹ ਜਗਤ ਗੁਰੂ ਜੀ ਇਹ ਸਾਰੇ ਕਿਰਪਾ ਕਰਦੇ ਜੀ, ਕਲਿਆਣ ਕੀਤਾ ਗੁਰੂ ਜੀ ਨੇ ਸਭ ਤੇ। ਸ਼ੁਕਰਾਨਾ ਗੁਰੂ ਜੀ।
ਧੰਨ ਧੰਨ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਮਹਾਰਾਜ ਨੇ ਸਾਡੇ ਘਰ ਸ਼ਹਿਦ ਵਰਸ਼ਾ ਕੀਤੀ ਹੈ, ਪੂਰੇ ਘਰ ਨੂੰ ਅੱਜ ਧੰਨ ਧੰਨ ਕਰ ਦਿੱਤਾ ਹੈ। ਸਾਡਾ ਸਾਰਾ ਇੱਕ ਪਰਿਵਾਰ ਬਹੁਤ ਹੀ ਧੰਨ ਗੁਰੂ ਜੀ ਦਾ ਸ਼ੁਕਰਾਨਾ ਕਰਦਾ ਹੈ ਕਿ ਉਹਨਾਂ ਨੇ ਸਾਨੂੰ।
ਸ਼ਹਿਦ ਵਰਸ਼ਾ ਕਿੱਥੇ ਹੋਈ ਹੈ ਤੇ ਕਿਹੜੇ ਘਰ ਦੇ ਵਿੱਚ ਹੋਈ ਹੈ ਤੇ ਕਿਹੜਾ ਮਹੱਲਾ ਵਾ ਇਹ?
ਇਹ ਫਗਵਾੜਾ 'ਚ ਸੂਦਾ ਮਹੱਲੇ, ਸਰਾਫਾ ਬਾਜ਼ਾਰ ਜਿਹੜਾ ਪੈ ਰਿਹਾ, ਸੂਦਾ ਮਹੱਲੇ ਹੋਈ ਹੈ।
ਪ੍ਰਵੀਨ ਆਂਟੀ ਦੇ ਘਰ।
ਤੇ ਕਿੱਦਾਂ ਕਿੱਦਾਂ ਦਾ ਤੁਸੀਂ ਇਹ ਫਕਰ ਮਹਿਸੂਸ ਕਰ ਰਹੇ ਹੋ, ਜਿੱਦਾਂ ਤੁਹਾਡੇ ਮਤਲਬ ਕਿ ਸ਼ਹਿਦ ਵਰਸ਼ਾ ਹੋਈ ਹੈ ਘਰ ਦੇ ਵਿੱਚ?
ਅਸੀਂ ਗੁਰੂ ਮਹਾਰਾਜ ਦਾ ਬਹੁਤ ਬਹੁਤ ਕਿਰਪਾ ਹੈ ਉਹਨਾਂ ਦੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਘਰ ਨੂੰ ਵੀ ਆਪਣਾ ਘਰ ਸਮਝ ਕੇ ਇੱਥੇ ਸਾਨੂੰ ਦਰਸ਼ਨ ਦਿੱਤੇ ਨੇ।
ਕੋਈ ਟਾਈਮ ਵਗੈਰਾ ਮਿੱਥਿਆ ਬਾਈ ਦਰਸ਼ਨ ਕਰਨ ਲਈ?
ਹਾਂਜੀ, ਸਾਰੀ ਸੰਗਤ ਨੂੰ ਇੱਕ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੀ ਵੀ ਸੰਗਤ ਨੇ ਮੱਥਾ ਟੇਕਣਾ ਆ ਕੇ, ਸ਼ਾਮ ਨੂੰ 4 ਵਜੇ ਤੋਂ 7 ਵਜੇ ਤੱਕ ਖੁੱਲੇ ਦਰਸ਼ਨ ਆ, ਜਿਸ ਵੇਲੇ ਮਰਜ਼ੀ ਆ ਕੇ ਮੱਥਾ ਟੇਕੋ।
ਤੇ ਕਿਹੜਾ ਮਹੱਲਾ ਪੈਂਦਾ ਹੈ, ਕਿਹੜਾ ਮਤਲਬ ਕਿ ਐਡਰੈਸ ਵਗੈਰਾ ਕੀ ਹੈ ਇਹਦਾ?
ਸਰਾਫਾ ਬਾਜ਼ਾਰ ਸੂਦਾ ਮੁਹੱਲਾ ਵਿੱਚ ਆਪਣਾ ਘਰ ਹੈ ਜੀ। ਸ਼ਾਮ ਨੂੰ 4 ਵਜੇ ਤੋਂ 7 ਵਜੇ ਤੱਕ ਹਰ ਰੋਜ਼ ਜਦੋਂ ਮਰਜ਼ੀ ਮੱਥਾ ਟੇਕੋ ਆ ਕੇ, ਗੁਰੂ ਜੀ ਦੇ ਦਰਸ਼ਨ ਕਰੋ, ਸ਼ਹਿਦ ਵਰਖਾ ਦਾ ਆਨੰਦ ਲਓ, ਆ ਕੇ ਆਪਣਾ ਜਲ ਪ੍ਰਸ਼ਾਦ ਤੇ ਗੁਰੂ ਜੀ ਦੇ ਜਿੰਨਾ ਵੀ ਸ਼ਹਿਦ ਆਇਆ ਹਰੇਕ ਬੋਟਲ ਦੇ ਵਿੱਚ ਇੱਕ ਇੱਕ ਡ੍ਰੌਪ ਪਾ ਕੇ ਹਰੇਕ ਸੰਗਤ ਨੂੰ ਦਿੱਤਾ ਜਾਏਗਾ। ਖੁੱਲੇ ਦਰਸ਼ਨ ਨਾਲ ਆ ਕੇ ਆਪਣੀ ਸੰਗਤ ਦਰਸ਼ਨ ਲਓ, ਗੁਰੂ ਜੀ ਦੇ ਦਰਸ਼ਨ ਕਰੇ। ਜੈ ਗੁਰੂ ਜੀ, ਸ਼ੁਕਰ। ਹਾਂਜੀ ਬਾਈ ਜੀ, ਮੇਰਾ ਨਾਮ ਰੋਹਿਤ ਕੁਮਾਰ ਹੈ ਜੀ। ਸਰਾਫਾ ਬਾਜ਼ਾਰ ਸੂਦਾ ਮੁਹੱਲੇ ਤੋਂ ਬਾਈ ਜੀ ਅਸੀਂ ਰਹਿ ਰਹੇ ਹਾਂ। ਪਰਸੋਂ ਦੁਪਹਿਰ 2:30 ਵਜੇ ਤੋਂ ਭਾਜੀ ਸ਼ਹਿਦ ਵਰਸ਼ਾ ਸ਼ੁਰੂ ਹੋ ਗਈ। ਪਹਿਲੇ ਮੇਰੇ ਛੋਟੇ ਬੇਟੇ ਨੇ ਦੇਖਿਆ, ਗੁਰੂ ਜੀ ਦੇ ਸਰੂਪ ਦੇ ਵਿੱਚ ਛਿੱਟੇ ਪਏ ਹੋਏ ਸੀਗੇ ਕਹਿ ਰਿਹਾ ਸੀ, ਪਰ ਜਦ ਅਸੀਂ ਦੇਖਿਆ ਸਾਰਿਆਂ ਨੇ ਆ ਕੇ ਭਾਜੀ ਸ਼ਹਿਦ ਵਰਸ਼ਾ ਹੋ ਰਹੀ ਸੀ। ਪਹਿਲੇ 2-3 ਸਰੂਪਾਂ 'ਚ ਹੋਈ, ਫਿਰ ਕੱਲ ਸਾਰੀ ਦੀਵਾਰਾਂ 'ਚ ਹੋਈ ਬਾਹਰ, ਤੇ ਕੱਲ ਰਾਤ ਤੋਂ ਬਾਅਦ 12 ਵਜੇ ਤੋਂ ਬਾਅਦ ਸਾਰੇ ਮੰਦਰ 'ਚ, ਪੂਰੇ ਘਰ ਦੇ ਵਿੱਚ ਜਿੰਨੇ ਵੀ ਸਰੂਪ ਹੈਗੇ ਆ ਸਾਰਿਆਂ ਦੇ ਵਿੱਚ ਸ਼ਹਿਦ ਵਰਸ਼ਾ ਹੋ ਰਹੀ ਆ। ਗੁਰੂ ਜੀ ਨੇ ਧੰਨ ਧੰਨ ਕਰਤਾ ਸਾਡਾ ਘਰ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਧੰਨ ਧੰਨ ਗੁਰੂ ਜੀ।